ਸਰ ਜੀ, ਇੱਥੇ ਆਉਣ ਦਾ ਕੀ ਮਕਸਦ, ਕੀ ਕਾਰਨ ਆ ਜੀ ਅੱਜ?
ਇਸ ਪਿਆਰ ਦੀ ਬਦੌਲਤ ਇਹ ਲੋਕ ਆਸ਼ੀਰਵਾਦ ਦੇਣ ਲਈ ਜਦੋਂ ਸੱਦਦੇ ਆ ਤੇ ਸਿਮਰਜੀਤ ਬੈਂਸ ਹਾਜ਼ਰ ਆ।
ਲੋਕਾਂ ਦੀ ਸੇਵਾ ਵਿੱਚ ਤਤਪਰ ਹਾਜ਼ਰ ਨੇ। ਜਦੋਂ ਚਲੇ ਜਾਓ, ਕੋਈ ਦੂਰ ਦਰਾਡੇ ਤੋਂ ਚਲੇ ਜਾਵੇ ਬੰਦਾ, ਉਹਨਾਂ ਦਾ ਕੰਮ ਕਰਦੇ ਆ।
ਜਿਹੜੇ ਸੱਜਣ ਉੱਥੇ ਕੰਮ ਕਰਾਉਣ ਜਾਂਦੇ ਆ ਦਫ਼ਤਰਾਂ 'ਚ ਸਾਡੇ, ਉਹਨਾਂ ਦੇ ਕੰਮ ਹੁੰਦੇ ਆ। ਤਾਂ ਅੱਜ ਉਹ ਪਿਆਰ ਨੂੰ ਸਾਂਝਾ ਕਰਨ ਵਾਸਤੇ ਅੱਜ ਸਾਰੇ ਇਕੱਤਰ ਹੋਏ ਆ।
ਅੱਜ ਸਲੇਮ ਟਾਬਰੀ ਏਰੀਆ ਦੇ ਵਿੱਚ ਲੋਕ ਇਨਸਾਫ ਪਾਰਟੀ ਦੇ ਬੈਂਸ ਸਾਹਿਬ ਜੀ ਆਏ ਸੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ ਜੀ, ਇੱਥੇ ਆਉਣ ਦਾ ਕੀ ਮਕਸਦ, ਕੀ ਕਾਰਨ ਆ ਜੀ ਅੱਜ ਤੁਹਾਨੂੰ?
ਸੇ ਭੈਣਾਂ ਤੇ ਭਰਾਵਾਂ ਦਾ ਮੇਲ ਜੋਲ ਆ, ਲੋਕਾਂ ਦਾ ਪਿਆਰ ਹੈਗਾ। ਇਸ ਪਿਆਰ ਦੀ ਬਦੌਲਤ ਇਹ ਲੋਕ ਆਸ਼ੀਰਵਾਦ ਦੇਣ ਲਈ ਜਦੋਂ ਸੱਦਦੇ ਆ ਤੇ ਸਿਮਰਜੀਤ ਬੈਂਸ ਹਾਜ਼ਰ ਆ। ਇਹ ਸਾਰਾ ਇਲਾਕਾ ਕਿਤੇ ਕੋਈ ਕੰਮ, ਬੇਸ਼ੱਕ ਉਹ ਸੱਤਾਧਾਰੀ ਹੋਣ, ਜਦੋਂ ਕੰਮ ਕਿਤੇ ਨਹੀਂ ਹੁੰਦਾ ਤੇ ਫਿਰ ਲੋਕ ਕਹਿੰਦੇ ਆ ਵੀ ਹੁਣ ਸਿਮਰ ਬੈਂਸ ਕੋਲੇ ਚੱਲਦੇ ਆ। ਪ੍ਰਭੂ ਦੀ ਬਖਸ਼ਿਸ਼ ਹੈ, ਮੇਰੀ ਕੋਈ ਪਾਵਰ ਤਾਕਤ ਨਹੀਂ, ਉਹਦੀ ਬਖਸ਼ਿਸ਼ ਆ, ਜਰੀਆ ਬਣਾ ਦਿੰਦਾ। ਸੋ ਲੋਕਾਂ ਦੇ ਸੇਵਾ ਵਾਲਾ ਜਿਹੜਾ ਮੰਜ਼ਰ ਕਾਫਲਾ ਉਹ ਦਿਨ ਬ ਦਿਨ ਵੱਧਦਾ ਜਾਂਦਾ।
ਐਮਸੀਐਲ ਦੇ ਇਲੈਕਸ਼ਨ ਆਉਣ ਵਾਲੇ ਨੇ, ਤੁਸੀਂ ਆਪਣੇ ਕੈਂਡੀਡੇਟ ਖੜੇ ਕਰੋਗੇ?
101%, 95 ਦੇ 95 ਜਿਹੜੇ ਵਾਰਡ ਹੈਗੇ ਲੁਧਿਆਣੇ ਦੇ, ਲੋਕ ਇਨਸਾਫ ਪਾਰਟੀ ਪੂਰੇ ਦਮ ਖਮ ਦੇ ਨਾਲ ਲੜੂਗੀ ਤੇ ਵੱਡੀ ਸਫਲਤਾ ਪ੍ਰਾਪਤ।
ਜਲੰਧਰ ਦੇ ਵਿੱਚ ਸਮਰਥਨ ਦੇਣ ਦਾ ਕੀ ਕਾਰਨ ਸੀ?
ਕਈ ਵਾਰੀ ਮੈਂ ਕੰਡੀਸ਼ਨਲ ਸਮਰਥਨ ਦਿੱਤਾ, ਸ਼ਾਇਦ ਤੁਸੀਂ ਇਸ ਗੱਲ ਨੂੰ ਸਕਿਪ ਕਰ ਗਏ। ਮੈਂ ਕੰਡੀਸ਼ਨਲ ਸਮਰਥਨ ਦਿੱਤਾ ਸੀਗਾ ਕਿ ਤੁਸੀਂ Punjab ਦਾ ਵਪਾਰ ਪਾਕਿਸਤਾਨ ਦੇ ਨਾਲ ਖੋਲ੍ਹ ਦਿਓ, ਕੇਂਦਰ ਦੇ ਹੱਥ ਵੱਸ ਆ, ਕੇਂਦਰ ਦੇ ਵਿੱਚ ਸੱਤਾਧਾਰੀ ਪਾਰਟੀ ਬੀਜੇਪੀ ਆ। ਕੰਡੀਸ਼ਨ ਲਾਈ ਕਿ ਤੁਸੀਂ ਵਪਾਰ ਖੋਲੋਗੇ ਤੇ Punjab ਦਾ ਵਪਾਰ, Punjab ਦੇ ਕਿਸਾਨ ਦੀ ਆਮਦਨ ਦਾ ਇਜ਼ਾਫਾ। ਤੁਸੀਂ ਦੇਖਿਆ ਪਾਕਿਸਤਾਨ ਦੇ ਅੰਦਰ ਲੋਕ ਆਟੇ ਦੀ ਥੈਲੀ ਲਈ ਲੜਦੇ ਆ, ਆਟੇ ਦੀ ਥੈਲੀ ਪਿੱਛੇ ਲੜਾਈਆਂ ਹੁੰਦੀਆਂ ਤੇ ਸਾਡੇ ਇੱਥੇ ਕਣਕ ਚੂਹੇ ਖਾਂਦੇ ਆ। ਕਿਸਾਨ ਦੀ ਆਮਦਨ ਕਿੰਨੇ ਗੁਣਾ ਵੱਧ ਗਈ। Punjab ਦੀ ਸਨਅਤ, ਜੇ ਇੱਥੋਂ ਸਾਈਕਲ ਜਾਣਾ, ਸਿਲਾਈ ਮਸ਼ੀਨ ਜਾਣੀ ਆ ਤੇ ਵਾਇਆ ਦੁਬਈ ਜਾਂਦੀ ਆ ਪਾਕਿਸਤਾਨ ਨੂੰ। ਉਹਨਾਂ ਨੇ ਉਸ ਗੱਲ ਨੂੰ ਅਸੈਪਟ ਕੀਤਾ ਤੇ ਅੱਜ ਉਹਦੇ ਤੇ ਕੰਮ ਚੱਲ ਰਿਹਾ। ਬੈਂਸ ਲੋਕ ਇਨਸਾਫ ਪਾਰਟੀ ਜੋ ਫੈਸਲਾ ਲੈਂਦੀ ਆ, ਉਹ Punjab ਦੇ ਹਿੱਤ ਵਾਸਤੇ, Punjab ਦੇ ਲੋਕਾਂ ਦੇ ਚੰਗੇ ਰੌਸ਼ਨ ਭਵਿੱਖ ਵਾਸਤੇ ਫੈਸਲਾ ਲੈਂਦੀ।
ਦਿੱਲੀ ਦੀ ਬਹਰੂਆ ਤੇ ਜਦੋਂ ਕਿਸਾਨ ਬੈਠੇ ਸੀ, ਤੁਹਾਡਾ ਇੱਕ ਬਿਆਨ ਸੀ ਕਿ ਅੱਗ ਤੇ ਪਾਣੀ ਇਕੱਠੇ ਨਹੀਂ ਹੁੰਦੇ, ਤਾਂ ਸਮਰਥਨ ਕਿਉਂ ਦਿੱਤਾ ਗਿਆ ਸੀ? ਤੁਸੀਂ ਵੀ ਆਪਣਾ ਕੈਂਡੀਡੇਟ ਖੜਾ ਕਰ ਸਕਦੇ।
ਮੈਂ ਅੱਜ ਵੀ ਇਹ ਗੱਲ ਨਾਲ ਮੈਂ ਅੱਜ ਵੀ ਇਹ ਗੱਲ ਨਾਲ ਸਹਿਮਤ ਹਾਂ।
ਆਪਣੇ ਤੇ ਵਿਸ਼ਵਾਸ ਨਹੀਂ ਸੀ।
ਬਾਈ ਇਲੈਕਸ਼ਨ ਹੈਗੀ ਆ, ਬਾਈ ਇਲੈਕਸ਼ਨ ਹਾਰੀ ਸਾਰੀ ਦੇ ਵੱਸ ਦਾ ਕੰਮ ਨਹੀਂ ਹੁੰਦਾ, ਉਹ ਵੀ ਲੋਕ ਸਭਾ ਦੀ ਸਮਰੱਥਾ ਹੁੰਦੀ ਹੈ ਨਾ। ਸੋ ਜੇ ਅਸੀਂ ਸਮਰਥਨ ਦੇਤਾ ਤੇ ਅਸੀਂ ਕਿਸੇ ਪਾਕਿਸਤਾਨ ਦੀ ਪਾਰਟੀ ਨੂੰ ਸਮਰਥਨ ਨਹੀਂ ਦਿੱਤਾ, ਦੁਸ਼ਮਣ ਦੇਸ਼ ਦੀ ਪਾਰਟੀ ਨੂੰ ਸਮਰਥਨ ਨਹੀਂ ਦਿੱਤਾ, ਅਸੀਂ ਕੰਡੀਸ਼ਨਲ ਸਮਰਥਨ ਦਿੱਤਾ ਤੇ ਉਸ ਕੰਡੀਸ਼ਨ ਦੇ ਉੱਤੇ ਬੂਰ ਪੈਣਾ ਸ਼ੁਰੂ ਹੋ ਗਿਆ, ਉਸ ਕੰਡੀਸ਼ਨ ਦੇ ਉੱਤੇ ਕੰਮ ਸਟਾਰਟ ਹੋਇਆ ਹੈ।
ਖਾਸ ਮੀਟਿੰਗ ਬੁਲਾਉਣ ਦਾ ਮਕਸਦ, ਇੱਥੇ ਬੈਂਸ ਸਾਹਿਬ ਆਏ ਨੇ, ਕੀ ਕਾਰਨ?
ਬੈਂਸ ਸਾਹਿਬ ਜੀ ਲੋਕਾਂ ਦੇ ਹੱਕਾਂ ਦੀ, Punjab ਦੇ ਹੱਕਾਂ ਦੀ ਰਾਖੀ ਦੀ ਹਰ ਲਈ ਹਰ ਵੇਲੇ ਲੜਦੇ ਰਹੇ ਆ। ਹੁਣ ਵੀ ਇਹਨਾਂ ਦੇ ਦਫ਼ਤਰ ਦੇ ਵਿੱਚ ਚਲ ਜਾਓ, ਲੋਕਾਂ ਦੇ ਕੰਮ ਹੁੰਦੇ ਨੇ। ਇਹ ਸਵੇਰੇ 2.5-3 ਘੰਟੇ ਸਵੇਰੇ ਤੇ 2.5-3 ਘੰਟੇ ਸ਼ਾਮ ਨੂੰ ਦੋਨੇ ਭਰਾ ਲੋਕਾਂ ਦੀ ਸੇਵਾ ਵਿੱਚ ਤਤਪਰ ਹਾਜ਼ਰ ਨੇ। ਜਦੋਂ ਚਲੇ ਜਾਓ, ਕੋਈ ਦੂਰ ਦਰਾਡੇ ਤੋਂ ਚਲੇ ਜਾਵੇ ਬੰਦਾ, ਉਹਨਾਂ ਦਾ ਕੰਮ ਕਰਦੇ ਆ। ਕਦੀ ਵੀ ਕੋਈ ਨਿਰਾਸ਼ ਹੋ ਕੇ ਨਹੀਂ ਉੱਥੋਂ ਕਦੀ ਮੁੜਿਆ।
ਲੋਕ ਇਨਸਾਫ ਪਾਰਟੀ ਵੱਲੋਂ ਅਗਰ ਤੁਹਾਨੂੰ ਇੱਥੇ MCL ਦੀ ਟਿਕਟ ਮਿਲ ਜੂ, ਕਾਰਪੋਰੇਸ਼ਨ ਦੀ ਟਿਕਟ ਮਿਲ ਗਈ, ਤੁਸੀਂ ਇਲੈਕਸ਼ਨ ਲੜੋਗੇ?
ਅਸੀਂ ਇਲੈਕਸ਼ਨ ਜੇ ਸਾਨੂੰ ਮੌਕਾ ਦੇਣਗੇ ਬੈਂਸ ਸਾਹਿਬ ਤੇ ਜ਼ਰੂਰ ਲੜਾਂਗੇ। ਬੈਂਸ ਸਾਹਿਬ ਮੌਕਾ ਦੇਵਾਂਗੇ, ਜ਼ਰੂਰ ਲੜਾਂਗੇ।
ਬੋਲੇ ਸੋ ਨਿਹਾਲ।
ਇਸ ਵਾਰਡ ਦੇ ਵਿੱਚ Aam Aadmi Party ਦੇ ਕੰਮ ਹੋ ਰਹੇ ਨੇ ਜੀ ਜੋ?
Aam Aadmi Party ਦੀ ਕਰਪਸ਼ਨ 90% ਹੋਰ ਵੱਧ ਗਈ ਆ ਜਦ ਦੀ ਸਰਕਾਰ ਆਈ ਆ। ਕਿਸੇ ਤਹਿਸੀਲ 'ਚ ਵੜ ਜਾਓ, ਪੈਸੇ ਤੋਂ ਬਿਨਾਂ ਕੰਮ ਨਹੀਂ ਹੁੰਦਾ। ਮੈਂ ਦੋ ਧੱਕੇ ਨਾਲ ਰਜਿਸਟਰੀਆਂ ਕਰਾਈਆਂ, ਤਹਿਸੀਲ 'ਤੇ ਜਾ ਕੇ ਧੱਕੇ ਨਾਲ ਕਰਾਈਆਂ। ਮੈਂ ਕਿਹਾ ਰਿਸ਼ਵਤ ਦੇ ਕੇ ਹੋ ਸਕਦੀ, ਇਦਾਂ ਕਿਉਂ ਨਹੀਂ ਹੋ ਸਕਦੀ?
Very good.
ਮੈਂ ਕਰਾ ਕੇ ਆਇਆ, ਦੋਨੇ ਰਜਿਸਟਰੀਆਂ ਉੱਥੇ ਕਰਾ ਕੇ ਆਇਆ ਤਹਿਸੀਲਦਾਰ। ਮੈਂ ਕਿਹਾ ਇਨਕੁਆਇਰੀ ਦਵਾਉਂਗਾ ਤੇਰੀ ਉੱਥੇ ਮੈਂ।
ਹਾਂਜੀ, ਹੁਣ ਆਗਿਆ ਦੇ ਦਿਓ।
ਕਹਿਣਾ ਚਾਹੋਗੇ ਲੋਕ ਇਨਸਾਫ ਪਾਰਟੀ ਬਾਰੇ? ਇੱਥੇ ਬੈਂਸ ਸਾਹਿਬ ਆਏ ਨੇ ਅੱਜ।
ਲੋਕ ਇਨਸਾਫ ਪਾਰਟੀ, ਜਿਵੇਂ ਲੋਕ ਇਨਸਾਫ ਪਾਰਟੀ ਦਾ ਜਿਹੜਾ ਸਿਧਾਂਤ ਹੈ ਲੋਕਾਂ ਦੀ ਸੇਵਾ, ਅੱਜ ਉਹਨੂੰ ਮੁੱਖ ਰੱਖ ਕੇ ਫੰਕਸ਼ਨ ਰੱਖਿਆ ਗਿਆ ਸੀਗਾ ਭਾਈ ਸਾਹਿਬ ਵੱਲੋਂ। ਅੱਜ ਲੋਕਾਂ ਦੇ ਮਿਲਣੀ ਕਰਾਉਣ ਵਾਸਤੇ, ਜਿਹੜੇ ਸੱਜਣ ਉੱਥੇ ਕੰਮ ਕਰਾਉਣ ਜਾਂਦੇ ਆ ਦਫ਼ਤਰਾਂ 'ਚ ਸਾਡੇ, ਉਹਨਾਂ ਦੇ ਕੰਮ ਹੁੰਦੇ ਆ, ਤਾਂ ਅੱਜ ਉਹ ਪਿਆਰ ਨੂੰ ਸਾਂਝਾ ਕਰਨ ਵਾਸਤੇ ਅੱਜ ਸਾਰੇ ਇਕੱਤਰ ਹੋਏ ਆ। ਇੱਕ ਮਿਲਣੀ ਹੈ।
ਤੁਹਾਡੇ ਵਾਰਡ 'ਚ ਵੀ ਕੋਈ ਫੰਕਸ਼ਨ ਰੱਖਿਆ ਜਾਊਗਾ? ਲੋਕ ਇਨਸਾਫ ਪਾਰਟੀ ਦਾ ਇਲੈਕਸ਼ਨ ਆਉਣ ਵਾਲੇ ਨੇ, ਉਹਨਾਂ ਦੀ ਮੀਟਿੰਗਾਂ ਡੋਰ ਟੂ ਡੋਰ ਕਰਾਏ ਜਾਣਗੇ, ਫੰਕਸ਼ਨ ਕੀਤੇ ਜਾਣਗੇ?
ਮੈਂ ਕਿਹਾ ਜੀ, ਕੌਂਸਲਰ ਦੀ ਇਲੈਕਸ਼ਨ ਅਨਾਉਂਸ ਹੋਣ ਦਿਓ, ਤੁਸੀਂ ਝੁਰਮਟ ਦੇਖੋ ਲੋਕਾਂ ਦਾ।
Very good.